ਮੈਂ ਜੀ ਮਤਲਬ ਕਿ ਚਾ ਇੱਕ ਗੇ ਦੋ ਗੇਮਾਂ ਰੱਖੀਆਂ ਸੀ ਮੇਰੇ ਸਾਹਮਣੇ। ਏਜੰਟ ਨੇ ਮਤਲਬ ਕਿ ਕਹਿੰਦਾ ਵੀ ਇੱਕ ਚਾਲੀ ਲੱਖ ਵਾਲੀ, ਚਾਲੀ ਲੱਖ ਮਤਲਬ ਕਿ ਤੁਹਾਨੂੰ ਕਹਿੰਦਾ ਪਨਾਮਾ ਵਿੱਚ ਤੁਰ ਕੇ ਜਾਣਾ ਪੈਣਾ, ਮਤਲਬ ਕਿ ਜਿਹੜੀ ਤੁਸੀਂ ਬਾਏ ਏਅਰ ਕਰਾਉਣੀ ਤੁਹਾਨੂੰ ਪੰਜਾਹ ਲੱਖ ਦੇਣਾ ਪੈਣਾ ਵਾ। ਤਾਂ ਆਪਾਂ ਕਿਹਾ ਵੀ ਆਪਣਾ ਪਨਾਮਾ ਵਿੱਚ ਕੋਈ ਜਾਣ ਦਾ ਆਪਣਾ ਫਾਇਦਾ ਨਹੀਂ ਹੈ, ਮਤਲਬ ਕਿ ਆਪਾਂ ਨਹੀਂ ਜਾ ਸਕਦੇ ਉੱਥੇ, ਆਪਾਂ ਨੂੰ ਰਿਸਕੀ ਲੱਗਦੀ ਆ। ਆਪਾਂ ਜਿਹੜੀ ਇੱਕ ਨੰਬਰ ਵਾਲੀ ਗੇਮ ਆਪਾਂ ਉਹਦੇ ਵਿੱਚ ਹੀ ਜਾਵਾਂਗੇ। ਆਪਾਂ ਮਤਲਬ ਕਿ ਉਹਨਾਂ ਪੰਜਾਹ ਲੱਖ ਦੀ ਆਪਾਂ ਗੱਲ ਕਰ ਲਈ ਅਤੇ ਮਤਲਬ ਕਿ ਆਪਾਂ ਪੂਰਾ ਮਤਲਬ ਕਿ ਉਹਦੇ ਨਾਲ ਡਨ ਕਰਕੇ ਆਪਾਂ ਫਿਰ ਤੁਰੇ। ਗਵਾਨਾ ਤੱਕ ਦੀ ਆਪਣੀ ਫਲਾਈਟ ਕਰਾਈ ਹੈ ਗਾੜੀ, ਉਹਨੇ ਆਪਣਾ ਫਿਰ ਡੋਂਕੀ ਰੂਟ ਸਟਾਰਟ ਕਰਤਾ।
ਤੁਹਾਡੇ ਨਾਲ ਯਾਨੀ ਕਿ ਏਜੰਟ ਨੇ ਧੋਖਾ ਕੀਤਾ।
ਹਾਂਜੀ, ਪੂਰਾ ਧੋਖਾ ਕੀਤਾ ਜੀ। ਮਤਲਬ ਕਿ ਉੱਥੇ ਮਤਲਬ ਕਿ ਗੁਆਨਾ ਦਾ ਮਤਲਬ ਕਿ ਵੀਹ ਬਾਈ ਲੱਖ ਰੁਪਈਆ ਸਾਰਿਆਂ ਕੋਲ ਮਤਲਬ ਕਿ ਪੇਮੈਂਟ ਲੈਣੀ ਹੁੰਦੀ ਆ, ਮਤਲਬ ਕਿ ਜਿਨ੍ਹਾਂ ਦੀਆਂ ਫਲਾਈਟਾਂ ਵੀ ਗਾੜੀ ਹੁੰਦੀਆਂ ਉਹਨਾਂ ਦੀਆਂ ਹੁੰਦੀਆਂ ਵੀ, ਪਰ ਉਹ ਬੰਦੇ ਨੇ ਮੇਰੀ ਫਲਾਈਟ ਨਹੀਂ ਕਰਵਾਈ।
ਅ, ਇੰਨੇ ਪੈਸਿਆਂ ਦਾ ਅਰੇਂਜਮੈਂਟ ਕਿੱਥੋਂ ਕੀਤਾ ਗਿਆ?
ਇੰਨੇ ਪੈਸਿਆਂ ਦਾ ਅਰੇਂਜਮੈਂਟ ਭਾਅ ਜੀ ਆਪਣੀ ਕੋਲ ਜ਼ਮੀਨ ਸੀ, ਆਪਾਂ ਉਹ ਵੇਚੀ ਆ ਅਤੇ ਆਪਣੇ ਕੋਲ ਮਤਲਬ ਕਿ ਦੋਵਾਂ ਭੈਣਾਂ ਦਾ ਮਤਲਬ ਕਿ ਗਹਿਣਾ ਜਿਹੜਾ ਪਿਆ ਸੀ, ਆਪਾਂ ਸਾਰਾ ਉਹ ਵੇਚ ਕੇ ਮਤਲਬ ਕਿ ਇਹ ਪੈਸਿਆਂ ਦਾ ਅਰੇਂਜ ਕੀਤਾ।
ਹੁਣ ਅੱਗੇ ਦਾ ਕੀ ਸੋਚਿਆ ਹੋਇਆ?
ਅੱਗੇ ਦਾ ਮਤਲਬ ਕਿ ਜੋ ਵੀ ਕਰਨਾ ਹੁਣ ਇੰਨੇ ਪੈਸਿਆਂ ਦਾ ਭਾਅ ਜੀ ਅਰੇਂਜਮੈਂਟ ਕਿਤੋਂ ਵੀ ਨਹੀਂ ਹੋ ਸਕਦਾ। ਜੋ ਇੱਕ ਵਾਰ ਚਾਂਸ ਸੀ ਉਹ ਆਪਾਂ ਲਾ ਕੇ ਵੇਖ ਲਿਆ ਵਾ। ਹੁਣ ਮਤਲਬ ਕਿ ਜੋ ਕਰਨਾ ਆਪਣਾ ਇੱਥੋਂ ਹੀ ਗਰਾਊਂਡ ਲੈਵਲ ਤੋਂ ਸ਼ੁਰੂ ਕਰਨਾ ਪੈਣਾ, ਜੋ ਵੀ ਆਪਣਾ ਇੱਥੇ ਰਹਿ ਕੇ ਕਰਾਂਗੇ ਬਾਕੀ ਪਰਮਾ।
ਕਿੰਨੀ ਕੁ ਤਸ਼ੱਦਦ ਜਿਹੜੀ ਉੱਥੇ ਹੋਈ ਤੁਹਾਡੇ ਉੱਪਰ?
ਤਸ਼ੱਦਦ ਭਾਅ ਜੀ ਬਹੁਤ, ਮਤਲਬ ਕਿ ਉੱਥੇ ਕੁੱਟਦੇ ਮਾਰਦੇ, ਚਲੋ ਜਿੱਦਾਂ ਵੀ ਆ ਸਾਰਾ ਕੁਛ ਮੈਂਟਲੀ ਟੋਰਚਰ, ਕੁੱਟਦੇ, ਮਤਲਬ ਕਿ ਉੱਥੇ ਕੋਈ ਐਸੀ ਚੀਜ਼ ਨਹੀਂ ਵੀ ਜਿਹੜੀ ਸਾਡੇ ਨਾਲ ਨਾ ਹੋਈ ਹੋਵੇ।
ਹੁਣ ਕੀ ਮੰਗ ਆ ਸਰਕਾਰਾਂ ਤੋਂ?
ਸਰਕਾਰਾਂ ਕੋਲ ਮੰਗ ਆ ਵੀ ਚਲੋ ਜੇ ਸਾਨੂੰ ਕੋਈ ਥੋੜ੍ਹੀ ਬਹੁਤੀ ਛੋਟੀ ਮੋਟੀ ਕਿਸੇ ਤਰ੍ਹਾਂ ਵੀ ਸਾਨੂੰ ਨੌਕਰੀ ਦੇ ਦੇਣ, ਸਾਡਾ ਇੱਥੇ ਰੁਜ਼ਗਾਰ ਤੁਰ ਪਏ, ਅਸੀਂ ਬਾਹਰਾਂ ਨੂੰ ਨਾ ਭੱਜੀਏ, ਆਪਣਾ ਇੱਥੇ ਕੋਲ ਰਹਿ ਕੇ ਕੰਮ ਕਰੀਏ, ਸ਼ਾਮ ਸ਼ਾਮਾਂ ਨੂੰ ਆਪਣੇ ਘਰ ਆਈਏ। ਅਤੇ ਬਸ ਇਹੋ ਸਰਾ ਸਰਕਾਰਾਂ ਤੋਂ ਮੰਗ ਆ ਵੀ ਜਾਂ ਤਾਂ ਸਾਨੂੰ ਕੋਈ, ਅਸੀਂ ਸਾਰੇ ਨਹੀਂ ਮੰਗਦੇ, ਚਲੋ ਜੋ ਵੀ ਉਹਨਾਂ ਨੇ ਕਾਰਵਾਈ ਕਰਕੇ ਚਲੋ ਸਾਡੇ ਥੋੜ੍ਹੇ ਬਹੁਤੇ ਪੈਸੇ ਵਾਪਸ ਕਰਨ। ਸਾਨੂੰ ਵੀ ਸਰਕਾਰਾਂ ਤੋਂ ਉਮੀਦ ਆ, ਸਾਨੂੰ ਵੀ ਹੌਸਲਾ ਹੋਵੇ ਵੀ ਸਾਡੇ ਮਤਲਬ ਕਿ ਪੈਸੇ ਆਏ, ਅਸੀਂ ਵੀ ਇੱਥੇ ਆਪਣਾ ਕੋਈ ਕੰਮ ਚਲਾਉਣ ਵਾਲੇ ਬਣੀਏ।
ਅ, ਦੱਸਿਆ ਜਾ ਰਿਹਾ ਕਿ ਦਸਤਾਰਾਂ ਵੀ ਜਿਹੜੀਆਂ ਲਵਾ ਲਈਆਂ ਗਈਆਂ ਸੀ।
ਹਾਂਜੀ, ਮਤਲਬ ਕਿ ਜਦੋਂ ਉਹਨਾਂ ਨੇ ਸੈਂਟੀਆਗੋ ਕੈਂਪ ਦੇ ਵਿੱਚ ਸਾਨੂੰ ਗੜਿਆ ਗਿਆ ਅਤੇ ਉਹਨਾਂ ਨੇ ਮਤਲਬ ਕਿ ਸਾਡੀ ਚੈਕਿੰਗ ਦੇ ਅਨੁਸਾਰ ਕਿਹਾ ਵੀ ਤੁਸੀਂ ਦਸਤਾਰ ਉਤਾਰੋ, ਅਤੇ ਆਪਾਂ ਕਿਹਾ ਵੀ ਨਹੀਂ, ਸਾਡੇ ਮਤਲਬ ਕਿ ਧਰਮ ਵਿੱਚ ਦਸਤਾਰ ਲਾਹੁਣੀ ਨਹੀਂ ਆਈ, ਤੁਸੀਂ ਮਤਲਬ ਕਿ ਜੋ ਚੈਕਿੰਗ ਕਰਨੀ ਇੱਦਾਂ ਕਰ ਲਓ, ਉੱਦਾਂ ਹੀ ਹੱਥ ਲਾ ਕੇ ਚੈੱਕ ਕਰ ਲਓ, ਦਸਤਾਰ ਵਿੱਚ ਕੁਛ ਨਹੀਂ ਹੈਗਾ। ਉਹਨਾਂ ਮਤਲਬ ਕਿ ਸਾਡੇ 'ਤੇ ਕੋਈ ਯਕੀਨ ਨਹੀਂ ਕੀਤਾ, ਕੋਈ ਭਰੋਸਾ ਨਹੀਂ ਕੀਤਾ ਅਤੇ ਮਤਲਬ ਕਿ ਉਹਨਾਂ ਨੇ ਸਾਡੀ ਮਤਲਬ ਕਿ ਕਹਿੰਦੇ ਵੀ ਦਸਤਾਰ ਲਾਹੁਣੀ ਪੈਣੀ ਆ। ਆਪਾਂ ਉਹਨਾਂ 'ਤੇ ਵਿਸ਼ਵਾਸ ਕਰਕੇ ਦਸਤਾਰ ਲਾਈ, ਮਤਲਬ ਕਿ ਉਹਨੇ ਲਾਹੁਣ ਦੇ ਸਾਰ ਹੀ ਮਤਲਬ ਕਿ ਚੱਕ ਕੇ ਡਸਟਬਿਨ 'ਚ ਸੁੱਟ ਤੀ।
ਉਦੋਂ ਤਾਂ ਉਹਨਾਂ ਨੇ ਇਹੋ ਗੱਲ ਹੋਈ ਵੀ ਉਹਨਾਂ ਨੇ ਸਾਨੂੰ ਪੰਦਰਾਂ ਦਿਨਾਂ 'ਚ ਪਹੁੰਚਾਵਾਂਗੇ ਬੱਚੇ ਨੂੰ ਅਤੇ ਫਲੈਟੋ ਫਲੈਟ ਪਹੁੰਚਾਵਾਂਗੇ।
ਅੱਛਾ ਜੀ। ਪੈਸੇ ਸਾਰੇ ਲੈ ਲਏ ਸੀ ਇਹਨਾਂ ਨੇ?
ਪੈਸੇ ਸਾਰੇ ਲੈ ਲਏ।
ਕਿੰਨੇ ਪੈਸੇ ਲਏ ਸੀ ਇਹਨਾਂ ਨੇ?
ਪੈਸੇ ਅੱਧੇ ਤਾਂ ਪਹਿਲਾਂ ਲਏ ਸੀਗੇ, ਅੱਧੇ ਫਿਰ ਉਹਨਾਂ ਨੇ ਕੰਧ ਟੱਪਣ ਤੋਂ ਪਹਿਲਾਂ ਲੈ ਲਏ ਸੀਗੇ। ਸਾਰੇ ਹੀ ਹੋ ਗਏ, ਸਾਰੇ ਲੈ ਲਏ।
ਅੱਛਾ ਜੀ। ਸਾਰੇ ਲੈ ਲਏ।
ਤਾਂ
ਤੇ ਬੇਟਾ ਕਿਹੜੀਆਂ ਮੁਸ਼ਕਲਾਂ 'ਚ ਪਹੁੰਚਿਆ ਉੱਥੇ, ਇਹ ਨਹੀਂ ਦੱਸਿਆ ਉਹਨਾਂ?
ਬੇਟਾ ਵੀ ਬਹੁਤ ਮੁਸ਼ਕਿਲ ਆ, ਟਾਈਮ ਹੀ ਨਹੀਂ ਮਿਲਿਆ ਸਿਰ ਦਾ ਪੁੱਛਣ ਦੱਸਣ ਦਾ, ਪਰ ਬਹੁਤ ਮੁਸ਼ਕਿਲਾਂ ਉੱਥੇ ਦੱਸਦਾ ਸੀਗਾ, ਰੋਜ਼ ਹੀ ਰੋਜ਼ ਮੁਸ਼ਕਿਲ ਦੱਸ ਦਿੰਦਾ ਵੀ ਮੈਨੂੰ ਤਿੰਨ ਦਿਨ ਹੋ ਗਏ ਭੁੱਖੇ ਨੂੰ, ਮੈਨੂੰ ਚਾਰ ਦਿਨ ਹੋ ਗਏ ਭੁੱਖੇ ਨੂੰ। ਇਹਨੇ ਅੰਮ੍ਰਿਤ ਛਕਿਆ ਵਾ ਤੇ ਮੈਨੂੰ ਮੀਟ ਨਾਲ ਰੋਟੀ ਦਿੰਦੇ, ਮੈਂ ਮੰਮੀ ਮੀਟ ਨਹੀਂ ਖਾਂਦਾ, ਅਤੇ ਬਸ ਦੋ ਕੁ ਚੌਲ ਹੀ ਦਿੰਦੇ ਆ, ਕਹਿੰਦੇ ਇਹੋ ਕੁਛ ਦੇਣਾ ਖਾਣਾ ਖਾ ਲਾ, ਨਹੀਂ ਤਾਂ ਨਾ ਖਾ।
ਅੱਛਾ ਜੀ। ਕਿਸ ਤਰ੍ਹਾਂ ਤੁਸੀਂ ਜੋੜ ਜਮਾ ਕਰਕੇ ਪੈਸੇ ਇਕੱਠੇ ਕੀਤੇ?
ਅਤੇ ਅਸੀਂ ਹੁਣ ਪੈਲੀ ਕਿੱਲਾ ਹੈਗੀ ਉਹ ਵੇਚਤੀ ਆ, ਕੋਹ ਬੇਟੀ ਵਿਆਹੀ ਸੀ ਉਹਨਾਂ ਦੀ ਗਹਿਣਾ ਕੱਟਾ ਸੀ ਜੋ ਹੈਗਾ ਵੇਚਤਾ।
ਅਤੇ ਵੀ ਚੱਲ ਆਪੇ ਬੱਚਾ ਸੈੱਟ ਹੋ ਜੂ, ਸਭ ਕੁਛ ਬਣ ਜੂਗਾ। ਅਤੇ ਹੁਣ ਇਹ ਗੱਲ ਦਾ ਥੋੜ੍ਹੀ ਪਤਾ ਬੱਚੇ ਨੇ ਵਾਪਸ ਆ ਜਾਣਾ। ਅਤੇ
ਕੀ ਕਰਦੇ ਹੋ ਮੰਗ ਸਰਕਾਰ ਤੋਂ ਤੁਸੀਂ?
ਸਰਕਾਰ ਤੋਂ ਹੁਣ ਇਹੋ ਹੀ ਮੰਗ ਕਰਦੇ ਹਾਂ ਵੀ ਚਲੋ ਬੱਚੇ ਨੂੰ ਕੋਈ ਨੌਕਰੀ ਦੇ ਦੇਣ ਅਤੇ ਅਸੀਂ ਵੀ ਬੁੱਢੇ ਮਾਪੇ ਹਾਂ, ਇਹ ਕਮਾਵੇ ਅਤੇ ਅਸੀਂ ਬਹਿ ਕੇ ਖਾਈਏ।
ਹੂੰ।
ਅਤੇ ਐਵੇਂ ਮਸ਼ੀਨਾਂ ਤੁਹਾਡੇ ਸਾਹਮਣੇ ਬੁਟੀਕ ਦਾ ਕੰਮ ਕਰੀਦਾ, ਸਾਰੀ ਦਿਹਾੜੀ ਕਮਾਈ ਕਰੀਦੀ ਆ ਅਤੇ ਘਰ ਬਣਾਇਆ ਵਾ ਅਤੇ ਬੱਚੇ ਨੂੰ ਜਿਹੜੀ ਕਿੱਲਾ ਹੈਗੀ ਵੇਚ ਕੇ ਅਤੇ ਬਾਹਰ ਘੱਲਤਾ।
ਤੇ ਜਿਹੜੇ ਏਜੰਟਾਂ ਨੇ ਤੁਹਾਡੇ ਨਾਲ ਧੋਖਾ ਕੀਤਾ, ਕੀ ਮੰਗ ਕਰਦੇ ਉਹਨਾਂ ਨੂੰ?
ਤੋ ਉਹਨਾਂ ਦੇ ਹੁਣ ਇਹੋ ਹੀ ਆ ਵੀ ਸਰਕਾਰ ਹੀ ਉਹਨਾਂ ਨੂੰ ਕੋਈ ਉਹਨਾਂ 'ਤੇ ਜ਼ੋਰ ਪਾਵੇ ਅਤੇ ਉਹ ਸਾਨੂੰ ਲੱਗਾ ਦਾਣਾ ਸਾਡਾ ਵਾਪਸ ਕਰਨ ਅਤੇ ਚਲੋ ਸਰਕਾਰ ਕੋਈ ਇਹਨਾਂ ਨੂੰ ਨੌਕਰੀ ਦੇਵੇ ਬੱਚਿਆਂ ਨੂੰ। ਹੁਣ ਇਹਨਾਂ ਨੇ ਇਹੋ ਜਿਹੇ ਹਾਲਾਤ 'ਚੋਂ ਨਿਕਲ ਕੇ ਆਣ ਕੇ ਫੇਰ ਥੋੜ੍ਹੀ ਬਾਹਰ ਜਾਣਾ, ਹੁਣ ਥੋੜ੍ਹੀ ਇਹਨਾਂ ਨਾਂ ਲੈਣਾ ਬਾਹਰ ਜਾਣ ਦਾ।
ਨਹੀਂ।
ਅਤੇ ਜੇ ਤਾਂ ਨੌਕਰੀ ਦੇਣਗੇ ਤਾਂ ਵਧੀਆ, ਨਹੀਂ ਤਾਂ ਫਿਰ ਆਪਣਾ ਨਿਆਣੇ ਜੋ ਹੋਰ ਫਿਰ ਕੋਈ ਨਾ ਕੁਛ ਸੋਚਣਗੇ ਘਰ ਦਾ, ਰੋਟੀ ਤਾਂ ਖਾਣੀ ਪੈਣੀ ਹੈ।
ਠੀਕ। ਹਾਂਜੀ।
ਜ਼ਮੀਨ ਇੱਕ ਕਿੱਲਾ ਉਹ ਵੇਚੀ ਆ, ਕੋਈ ਗਹਿਣਾ ਸੀ ਪੰਜ ਛੇ ਤੋਲੇ, ਉਹ ਵੇਚਿਆ ਜੀ।
ਅੱਛਾ ਜੀ। ਕਿੰਨੇ ਪੈਸੇ ਲਾਏ ਜੇ ਬਾਹਰ ਭੇਜਣ ਵਾਸਤੇ?
ਪੰਜਾਹ ਲੱਖ ਰੁਪਏ।
ਪੰਜਾਹ ਲੱਖ ਰੁਪਈਆ। ਕਦੋਂ ਗਿਆ ਬੱਚਾ ਤੁਹਾਡਾ?
ਇਹ ਸਤੰਬਰ 'ਚ ਗਿਆ ਸੀ, ਸਤਾਰਾਂ ਸਤੰਬਰ ਨੂੰ।
ਸਤਾਰਾਂ ਸਤੰਬਰ ਨੂੰ। ਤੇ ਕਿੰਨੇ ਦਿਨ ਲੱਗ ਗਏ ਪਹੁੰਚਣ ਲੱਗੇ?
ਪੰਜ ਮਹੀਨੇ ਹੋ ਗਏ।
ਤੇ ਤੁਹਾਡੇ ਨਾਲ ਗੱਲਬਾਤ ਹੁੰਦੀ ਰਹੀ ਜਦੋਂ?
ਸਾਡੇ ਪਹਿਲਾਂ ਗੱਲਬਾਤ ਹੁੰਦੀ ਸੀ, ਹੁਣ ਵੀਹ ਦਿਨ ਹੋ ਗਏ ਆ ਬਾਈ।
ਅੱਛਾ ਜੀ।
ਕੋਈ ਗੱਲਬਾਤ ਨਹੀਂ ਹੋਈ।
ਮਤਲਬ ਵੀ ਜਦੋਂ ਗਿਆ ਵਾ, ਇਹਨੇ ਦੱਸਿਆ ਵੀ ਮੈਨੂੰ ਕਿਹੜੇ ਕਿਹੜੇ ਹਾਲਾਤਾਂ ਚੋਂ ਗੁਜ਼ਰਨਾ ਪਿਆ ਵਾ ਕਿਸ ਅੱਛਾ ਜੀ।
ਹਾਂਜੀ, ਦੱਸਦਾ ਰਿਹਾ ਨਾ। ਅਸੀਂ ਤਾਂ ਇਹ ਸੂਤਰਾਂ ਦਾ ਵਾਪਸ ਆ ਜਾ।
ਮਤਲਬ ਜਿਹੜੇ ਹਾਲਾਤਾਂ 'ਚ ਬੰਦਾ ਬਾਹਰ ਜਾਂਦਾ, ਨਹੀਂ ਜਾਣਾ ਚਾਹੀਦਾ ਉਹ ਉੱਧਰ ਦੀ।
ਨਹੀਂ ਜਾਣਾ ਚਾਹੀਦਾ, ਨਹੀਂ ਜਾਣਾ ਚਾਹੀਦਾ।
ਏਜੰਟਾਂ ਨੇ ਤੁਹਾਨੂੰ ਕੀ ਕਿਹਾ ਸੀ?
ਏਜੰਟ
ਸਾਨੂੰ ਤਾਂ ਅਸੀਂ ਤਾਂ ਇੱਕ ਨੰਬਰ ਦੇ ਦਿੱਤੇ ਪੈਸੇ, ਤੇ ਸਾਨੂੰ ਕੀ ਪਤਾ ਸੀ ਵੀ ਇਹਨਾਂ ਗੁੰਮਰਾਹ ਕੀਤਾ।
ਏਜੰਟਾਂ ਨੇ ਗੁੰਮਰਾਹ ਕੀਤਾ ਤੁਹਾਨੂੰ।
ਏਜੰਟਾਂ ਨਾਲ ਕੀ ਗੱਲ ਹੋਈ ਤੁਹਾਡੀ?
ਇਹੋ ਹੀ ਗੱਲ ਹੋਈ ਆ ਵੀ ਜੇ ਤੇ ਉੱਦਾਂ ਜਾਣਾ ਵਾ ਨੌਕਰੀ ਲੱਗਦੇ ਚਾਲੀ ਲੱਖ ਦੇ, ਜੇ ਉੱਦਾਂ ਬਾਈ ਏਅਰ ਜਾਣਾ ਤੇ ਪੰਜਾਹ ਲੱਖ।
ਅੱਛਾ ਅੱਛਾ।
ਅਸੀਂ ਕਿਹਾ ਚੱਲ ਪੰਜਾਹ ਲੈ ਲਓ, ਤੇ ਤੇ ਭੇਜਿਆ ਸਾਰਾ ਹੀ ਉਹ।
ਤਾਂ ਪੈਸੇ ਦੇਣ ਦੇ ਬਾਵਜੂਦ ਉਹਨਾਂ ਨੇ ਡੋਂਕੀ ਨਹੀਂ ਭੇਜਿਆ?
ਹਾਂਜੀ।
ਕੀ ਮੰਗ ਕਰਦੇ ਸਰਕਾਰ ਕੋਲ ਤੁਸੀਂ?
ਸਰਕਾਰ ਕੋਲ ਇਹੋ ਹੀ ਮੰਗ ਕਰਦੇ ਹਾਂ ਵੀ ਜੇ ਤੇ ਸਾਡਾ ਉਹ ਜਿਹੜਾ ਲੱਗਾ ਲਾਣਾ ਉਹ ਵਾਪਸ ਆਵੇ, ਅਤੇ ਚਾਹੇ ਸਾਨੂੰ ਕੋਈ ਨੌਕਰੀ ਦਿੱਤੀ ਜਾਵੇ ਮਾੜੀ ਮੋਟੀ, ਕੋਈ ਘਰ ਦਾ ਮਾੜਾ ਮੋਟਾ ਚੱਲੇ।
ਜਾਂ ਇਹੋ ਜਿਹੇ ਏਜੰਟ ਜਿਹੜੇ ਖਰਾਬ ਕਰਦੇ, ਉਹਨਾਂ ਤੇ ਕੋਈ।
ਏਜੰਟ ਉਹਨਾਂ ਉਹਨਾਂ ਨੂੰ ਕੋਈ ਕਾਰਵਾਈ ਕੀਤੀ ਜਾਵੇ।